ਨਾ ਜਿਹੜਾ ਮੋਬਾਈਲ ਦਾ ਉਹ ਚੋਰ ਫੜਿਆ ਹੈ, ਉਹ ਕਿੱਥੋਂ, ਮਤਲਬ ਕਿਸ ਤਰ੍ਹਾਂ, ਮਤਲਬ ਕੀ ਮਾਮਲਾ ਹੈ?
ਇਹ ਚੋਰ ਨਹੀਂ ਹੈ ਜੀ, ਇਹ ਸਨੈਚਰ ਹੈ। ਇੱਕ ਲੜਕਾ ਹੀ ਹਰੀ ਰਾਮ, ਅੱਠ ਤਰੀਕ ਦੀ ਰਾਤ ਨੂੰ ਇਹ ਜਾਂਦੇ ਸੀ ਆਪਣੇ ਘਰ ਨੂੰ। ਇਹ ਦੋ ਲੜਕਿਆਂ ਨੇ ਇਹਦੇ ਕੋਲੋਂ ਮੋਬਾਈਲ ਸਨੈਚ ਕੀਤਾ ਤੇ ਮੋਬਾਈਲ ਸਨੈਚ ਕਰਕੇ ਭੱਜ ਗਏ। ਪੁਲਿਸ ਪਾਰਟੀ ਨੂੰ ਜਦੋਂ ਪਤਾ ਲੱਗਾ, ਇਹਨਾਂ ਨੇ ਫਿਰ ਘੇਰਾ ਪਾ ਕੇ ਇਹ ਇਹਨਾਂ ਨੂੰ ਦੋਨਾਂ ਨੂੰ ਕਾਬੂ ਕਰ ਲਿਆ। ਇੱਕ ਦਾ ਨਾਮ ਲਵਪ੍ਰੀਤ ਸਿੰਘ, ਇੱਕ ਦਾ ਨਾਮ ਨੰਨੂ। ਅਰੈਸਟ ਕਰਨ ਤੋਂ ਬਾਅਦ ਫਿਰ ਇਹਨਾਂ ਕੋਲ ਜਿਹੜਾ ਇਹਨਾਂ ਨੇ ਮੋਬਾਈਲ ਸਨੈਚ ਕੀਤਾ ਸੀ ਫਲਾਈ ਦਾ, ਉਹ ਅਸੀਂ ਰਿਕਵਰ ਕਰ ਲਿਆ। ਕੇਸ ਰਜਿਸਟਰ ਕਰਕੇ ਤੇ ਤਫਤੀਸ਼ ਕਰਨ ਦੀ।
ਇਹ ਕਿੰਨੇ ਚਿਰ ਚ ਟਰੇਸ ਹੋ ਗਿਆ ਜੀ?
ਇਹ ਮਿਨੀਮਮ ਦੋ ਘੰਟੇ ਦੇ ਅੰਦਰ ਅੰਦਰ ਹੀ ਇਹਨੂੰ ਟ੍ਰੇਸ ਕਰਕੇ ਤੇ ਇਹਨੂੰ ਕਾਬੂ ਕਰ ਲਿਆ ਇਹਨਾਂ ਦੋਸ਼ੀ।
ਤੇ ਇਹਦੇ ਅਮ, ਪਹਿਲਾਂ ਵੀ ਕੋਈ ਮਾਮਲਾ ਦਰਜ ਹੈ ਇਸ ਮੁੰਡੇ ਤੇ?
ਉਹ ਤਫਤੀਸ਼ ਚੱਲਣ ਦੀ ਹੈ। ਉਹ ਡਿਊਰਿੰਗ ਇਨਵੈਸਟੀਗੇਸ਼ਨ ਜਿਹੜੀ ਕੋਈ ਗੱਲ ਸਾਹਮਣੇ ਆਊਗੀ, ਉਹਨਾਂ ਦੇ ਵਿੱਚ ਇਹਨਾਂ ਦੀ ਕਾਰਵਾਈ ਹੋਊਗੀ।
ਨਾ ਜਿਹੜਾ ਮੋਬਾਈਲ ਦਾ ਉਹ ਚੋਰ ਫੜਿਆ ਹੈ, ਉਹ ਕਿੱਥੋਂ, ਮਤਲਬ ਕਿਸ ਤਰ੍ਹਾਂ, ਮਤਲਬ ਕੀ ਮਾਮਲਾ ਹੈ?
ਇਹ ਚੋਰ ਨਹੀਂ ਹੈ ਜੀ, ਇਹ ਸਨੈਚਰ ਹੈ। ਇੱਕ ਲੜਕਾ ਹੀ ਹਰੀ ਰਾਮ, ਅੱਠ ਤਰੀਕ ਦੀ ਰਾਤ ਨੂੰ ਇਹ ਜਾਂਦੇ ਸੀ ਆਪਣੇ ਘਰ ਨੂੰ। ਇਹ ਦੋ ਲੜਕਿਆਂ ਨੇ ਇਹਦੇ ਕੋਲੋਂ ਮੋਬਾਈਲ ਸਨੈਚ ਕੀਤਾ ਤੇ ਮੋਬਾਈਲ ਸਨੈਚ ਕਰਕੇ ਭੱਜ ਗਏ। ਪੁਲਿਸ ਪਾਰਟੀ ਨੂੰ ਜਦੋਂ ਪਤਾ ਲੱਗਾ, ਇਹਨਾਂ ਨੇ ਫਿਰ ਘੇਰਾ ਪਾ ਕੇ ਇਹ ਇਹਨਾਂ ਨੂੰ ਦੋਨਾਂ ਨੂੰ ਕਾਬੂ ਕਰ ਲਿਆ। ਇੱਕ ਦਾ ਨਾਮ ਲਵਪ੍ਰੀਤ ਸਿੰਘ, ਇੱਕ ਦਾ ਨਾਮ ਨੰਨੂ। ਅਰੈਸਟ ਕਰਨ ਤੋਂ ਬਾਅਦ ਫਿਰ ਇਹਨਾਂ ਕੋਲ ਜਿਹੜਾ ਇਹਨਾਂ ਨੇ ਮੋਬਾਈਲ ਸਨੈਚ ਕੀਤਾ ਸੀ ਫਲਾਈ ਦਾ, ਉਹ ਅਸੀਂ ਰਿਕਵਰ ਕਰ ਲਿਆ। ਕੇਸ ਰਜਿਸਟਰ ਕਰਕੇ ਤੇ ਤਫਤੀਸ਼ ਕਰਨ ਦੀ।
ਇਹ ਕਿੰਨੇ ਚਿਰ ਚ ਟਰੇਸ ਹੋ ਗਿਆ ਜੀ?
ਇਹ ਮਿਨੀਮਮ ਦੋ ਘੰਟੇ ਦੇ ਅੰਦਰ ਅੰਦਰ ਹੀ ਇਹਨੂੰ ਟ੍ਰੇਸ ਕਰਕੇ ਤੇ ਇਹਨੂੰ ਕਾਬੂ ਕਰ ਲਿਆ ਇਹਨਾਂ ਦੋਸ਼ੀ।
ਤੇ ਇਹਦੇ ਅਮ, ਪਹਿਲਾਂ ਵੀ ਕੋਈ ਮਾਮਲਾ ਦਰਜ ਹੈ ਇਸ ਮੁੰਡੇ ਤੇ?
ਉਹ ਤਫਤੀਸ਼ ਚੱਲਣ ਦੀ ਹੈ। ਉਹ ਡਿਊਰਿੰਗ ਇਨਵੈਸਟੀਗੇਸ਼ਨ ਜਿਹੜੀ ਕੋਈ ਗੱਲ ਸਾਹਮਣੇ ਆਊਗੀ, ਉਹਨਾਂ ਦੇ ਵਿੱਚ ਇਹਨਾਂ ਦੀ ਕਾਰਵਾਈ ਹੋਊਗੀ।
ਨਾ ਜਿਹੜਾ ਮੋਬਾਈਲ ਦਾ ਉਹ ਚੋਰ ਫੜਿਆ ਹੈ, ਉਹ ਕਿੱਥੋਂ, ਮਤਲਬ ਕਿਸ ਤਰ੍ਹਾਂ, ਮਤਲਬ ਕੀ ਮਾਮਲਾ ਹੈ?
ਇਹ ਚੋਰ ਨਹੀਂ ਹੈ ਜੀ, ਇਹ ਸਨੈਚਰ ਹੈ। ਇੱਕ ਲੜਕਾ ਹੀ ਹਰੀ ਰਾਮ, ਅੱਠ ਤਰੀਕ ਦੀ ਰਾਤ ਨੂੰ ਇਹ ਜਾਂਦੇ ਸੀ ਆਪਣੇ ਘਰ ਨੂੰ। ਇਹ ਦੋ ਲੜਕਿਆਂ ਨੇ ਇਹਦੇ ਕੋਲੋਂ ਮੋਬਾਈਲ ਸਨੈਚ ਕੀਤਾ ਤੇ ਮੋਬਾਈਲ ਸਨੈਚ ਕਰਕੇ ਭੱਜ ਗਏ। ਪੁਲਿਸ ਪਾਰਟੀ ਨੂੰ ਜਦੋਂ ਪਤਾ ਲੱਗਾ, ਇਹਨਾਂ ਨੇ ਫਿਰ ਘੇਰਾ ਪਾ ਕੇ ਇਹ ਇਹਨਾਂ ਨੂੰ ਦੋਨਾਂ ਨੂੰ ਕਾਬੂ ਕਰ ਲਿਆ। ਇੱਕ ਦਾ ਨਾਮ ਲਵਪ੍ਰੀਤ ਸਿੰਘ, ਇੱਕ ਦਾ ਨਾਮ ਨੰਨੂ। ਅਰੈਸਟ ਕਰਨ ਤੋਂ ਬਾਅਦ ਫਿਰ ਇਹਨਾਂ ਕੋਲ ਜਿਹੜਾ ਇਹਨਾਂ ਨੇ ਮੋਬਾਈਲ ਸਨੈਚ ਕੀਤਾ ਸੀ ਫਲਾਈ ਦਾ, ਉਹ ਅਸੀਂ ਰਿਕਵਰ ਕਰ ਲਿਆ। ਕੇਸ ਰਜਿਸਟਰ ਕਰਕੇ ਤੇ ਤਫਤੀਸ਼ ਕਰਨ ਦੀ।
ਇਹ ਕਿੰਨੇ ਚਿਰ ਚ ਟਰੇਸ ਹੋ ਗਿਆ ਜੀ?
ਇਹ ਮਿਨੀਮਮ ਦੋ ਘੰਟੇ ਦੇ ਅੰਦਰ ਅੰਦਰ ਹੀ ਇਹਨੂੰ ਟ੍ਰੇਸ ਕਰਕੇ ਤੇ ਇਹਨੂੰ ਕਾਬੂ ਕਰ ਲਿਆ ਇਹਨਾਂ ਦੋਸ਼ੀ।
ਤੇ ਇਹਦੇ ਅਮ, ਪਹਿਲਾਂ ਵੀ ਕੋਈ ਮਾਮਲਾ ਦਰਜ ਹੈ ਇਸ ਮੁੰਡੇ ਤੇ?
ਉਹ ਤਫਤੀਸ਼ ਚੱਲਣ ਦੀ ਹੈ। ਉਹ ਡਿਊਰਿੰਗ ਇਨਵੈਸਟੀਗੇਸ਼ਨ ਜਿਹੜੀ ਕੋਈ ਗੱਲ ਸਾਹਮਣੇ ਆਊਗੀ, ਉਹਨਾਂ ਦੇ ਵਿੱਚ ਇਹਨਾਂ ਦੀ ਕਾਰਵਾਈ ਹੋਊਗੀ।
ਨਾ ਜਿਹੜਾ ਮੋਬਾਈਲ ਦਾ ਉਹ ਚੋਰ ਫੜਿਆ ਹੈ, ਉਹ ਕਿੱਥੋਂ, ਮਤਲਬ ਕਿਸ ਤਰ੍ਹਾਂ, ਮਤਲਬ ਕੀ ਮਾਮਲਾ ਹੈ?
ਇਹ ਚੋਰ ਨਹੀਂ ਹੈ ਜੀ, ਇਹ ਸਨੈਚਰ ਹੈ। ਇੱਕ ਲੜਕਾ ਹੀ ਹਰੀ ਰਾਮ, ਅੱਠ ਤਰੀਕ ਦੀ ਰਾਤ ਨੂੰ ਇਹ ਜਾਂਦੇ ਸੀ ਆਪਣੇ ਘਰ ਨੂੰ। ਇਹ ਦੋ ਲੜਕਿਆਂ ਨੇ ਇਹਦੇ ਕੋਲੋਂ ਮੋਬਾਈਲ ਸਨੈਚ ਕੀਤਾ ਤੇ ਮੋਬਾਈਲ ਸਨੈਚ ਕਰਕੇ ਭੱਜ ਗਏ।
ਪੁਲਿਸ ਪਾਰਟੀ ਨੂੰ ਜਦੋਂ ਪਤਾ ਲੱਗਾ, ਇਹਨਾਂ ਨੇ ਫਿਰ ਘੇਰਾ ਪਾ ਗਏ ਇਹ, ਇਹਨਾਂ ਨੂੰ ਦੋਨਾਂ ਨੂੰ ਕਾਬੂ ਕਰ ਲਿਆ। ਇੱਕ ਦਾ ਨਾਮ ਲਵਪ੍ਰੀਤ ਸਿੰਘ, ਇੱਕ ਦਾ ਨਾਮ ਨੰਨੂ। ਅਰੈਸਟ ਕਰਨ ਤੋਂ ਬਾਅਦ ਫਿਰ ਇਹਨਾਂ ਕੋਲ ਜਿਹੜਾ ਇਹਨਾਂ ਨੇ ਮੋਬਾਈਲ ਸਨੈਚ ਕੀਤਾ ਸੀ ਫਲਾਈ ਦਾ, ਉਹ ਅਸੀਂ ਰਿਕਵਰ ਕਰ ਲਿਆ। ਕੇਸ ਰਜਿਸਟਰ ਕਰਕੇ ਤੇ ਤਫਤੀਸ਼ ਕਰਨ ਲਈ।
ਇਹ ਕਿੰਨੇ ਚਿਰ ਚ ਟਰੇਸ ਹੋ ਗਿਆ ਜੀ?
ਇਹ ਮਿਨੀਮਮ ਦੋ ਘੰਟੇ ਦੇ ਅੰਦਰ ਅੰਦਰ ਹੀ ਇਹਨੂੰ ਟ੍ਰੇਸ ਕਰਕੇ ਤੇ ਇਹਨੂੰ ਕਾਬੂ ਕਰ ਲਿਆ ਇਹਨਾਂ ਦੋਸ਼ੀ।
ਤੇ ਇਹਦੇ ਅਮ, ਪਹਿਲਾਂ ਵੀ ਕੋਈ ਮਾਮਲਾ ਦਰਜ ਹੈ ਇਸ ਮੁੰਡੇ ਤੇ?
ਉਹ ਤਫਤੀਸ਼ ਚੱਲਣ ਦੀ ਹੈ। ਉਹ ਡਿਊਰਿੰਗ ਇਨਵੈਸਟੀਗੇਸ਼ਨ ਜਿਹੜੀ ਕੋਈ ਗੱਲ ਸਾਹਮਣੇ ਆਊਗੀ, ਉਹਨਾਂ ਦੇ ਵਿੱਚ ਇਹਨਾਂ ਦੀ ਕਾਰਵਾਈ ਹੋਊਗੀ।